ਪੰਜਾਬ ਦੇ ਵਿੱਚ ਹੋਈਆਂ ਵਾਰਦਾਤਾਵਾਂ ਤੇ ਹੋ ਰਹੀਆਂ ਇਹੋ ਜਿਹੀਆਂ ਘਟਨਾਵਾਂ ਜਿਨ੍ਹਾਂ ਤੋਂ ਸਾਨੂੰ ਸਬਕ ਲੈਣ ਦੀ ਲੋੜ ਹੈ। ਕਈ ਵਾਰ ਕੁਝ ਇਹੋ ਜਿਹੀਆਂ ਅਚਨਚੇਤ ਘਟਨਾਵਾਂ ਹੋ ਜਾਂਦੀਆਂ ਨੇ ਜਿਨ੍ਹਾਂ ਤੇ ਯਕੀਨ ਕਰਨਾ ਵੀ ਔਖਾ ਹੁੰਦਾ ਹੈ। ਕਈ ਵਾਰ ਸਾਡੇ ਹਾਲਾਤ ਇਹੋ ਜਿਹੇ ਬਣ ਜਾਂਦੇ ਨੇ ਕਿ ਸਾਡਾ ਉਹਨਾਂ ਦੇ ਵਿੱਚੋਂ ਲੰਘਣਾ ਔਖਾ ਹੁੰਦਾ ਹੈ, ਸਾਨੂੰ ਡਿਸੀਜਨ ਨਹੀਂ ਲੈਣੇ ਆਉਂਦੇ, ਅਸੀਂ ਸਮਝ ਨਹੀਂ ਪਾਉਂਦੇ ਕਿ ਇਹਨਾਂ ਹਾਲਾਤਾਂ ਦੇ ਵਿੱਚ ਕੀਤਾ ਕੀ ਜਾਵੇ। ਇਸ ਦੇ ਲਈ ਜਾਂ ਤਾਂ ਸਾਨੂੰ ਕਿਸੇ ਬਜ਼ੁਰਗ ਦੇ ਕੋਲੋਂ ਸਲਾਹ ਲੈਣੀ ਚਾਹੀਦੀ ਹੈ ਜਿਨ੍ਹਾਂ ਨੇ ਕਿ ਆਪਣੇ ਸਮੇਂ ਦੇ ਵਿੱਚ ਇਹ ਕੁਝ ਦੇਖਿਆ ਜਾਂ ਹੰਢਾਇਆ ਹੋਵੇ, ਜਾਂ ਫਿਰ ਉਹ ਗੱਲਾਂ ਨੂੰ ਪੜ੍ਹਨਾ ਸੁਣਨਾ ਚਾਹੀਦਾ ਹੈ ਜੋ ਹੁਣ ਵਾਪਰ ਚੁੱਕੀਆਂ ਨੇ ਅਤੇ ਉਹਨਾਂ ਦਾ ਅੰਜਾਮ ਕੀ ਹੋਇਆ ਸੀ, ਉਹਨਾਂ ਤੋਂ ਅਸੀਂ ਕੁਝ ਸਿੱਖ ਸਕਦੇ ਹਾਂ। ਲਵ ਮੈਰਿਜ ਕਰਨਾ ਕੋਈ ਨਵੀਂ ਗੱਲ ਨਹੀਂ ਹੈ। ਕਾਫੀ ਲੰਮੇ ਸਮੇਂ ਤੋਂ ਮੁੰਡਾ ਤੇ ਕੁੜੀ ਦੇ ਵੱਲੋਂ ਮਰਜ਼ੀ ਦੇ ਨਾਲ ਵਿਆਹ ਕਰਵਾਏ ਜਾਂਦੇ ਨੇ। ਪਿਆਰ ਵਿਆਹ ਦਾ ਨਾਮ ਹੋਇਆ, ਲਵ ਮੈਰਿਜ ਦਾ ਨਾਮ ਦਿੱਤਾ ਗਿਆ, ਘਰਦਿਆਂ ਨੂੰ ਮਨਾ ਕੇ ਇਸ ਨੂੰ ਅਰੇਂਜ ਬਣਾਇਆ ਗਿਆ, ਪਰ ਇਸ ਦੇ ਚਲਦੇ ਹੋਏ ਕਿੰਨੇ ਹੀ ਘਰ ਉਜੜੇ ਵੀ ਨੇ। ਇੱਥੇ ਜ਼ਰੂਰਤ ਸੀ ਸਿਰਫ ਥੋੜ੍ਹੀ ਜਿਹੀ ਸਮਝਦਾਰੀ ਦੇ ਨਾਲ ਚੱਲਣ ਦੀ ਅਤੇ ਇਸ ਪੂਰੀ ਕਹਾਣੀ ਦੇ ਵਿੱਚ ਜੋ ਅੱਜ ਅਸੀਂ ਤੁਹਾਨੂੰ ਸੁਣਾਉਣ ਜਾ ਰਹੇ ਹਾਂ, ਇਸ ਦੇ ਵਿੱਚ ਮਾਪਿਓ ਨੇ ਬਿਲਕੁਲ ਆਪਣੀ ਸੋਚ ਸਮਝ ਰੱਖੀ। ਜਿੱਥੇ ਗੁੱਸਾ ਕਰਨ ਦਾ ਸਮਾਂ ਸੀ ਗੁੱਸਾ ਕੀਤਾ, ਜਿੱਥੇ ਮੰਨ ਜਾਣ ਦਾ ਸਮਾਂ ਸੀ ਉੱਥੇ ਉਹ ਮੰਨ ਵੀ ਗਏ। ਫਿਰ ਚਾਚੇ ਤਾਏ ਤੇ ਭਰਾਵਾਂ ਨੂੰ ਅਜਿਹਾ ਕੀ ਹੋਇਆ ਕਿ ਉਹਨਾਂ ਨੇ ਆਪਣੀ ਹੀ ਘਰ ਦੀ ਧੀ ਨੂੰ ਸਰੇਆਮ ਹੀ ਮਾਰ ਦਿੱਤਾ, ਸਰੇਆਮ ਹੀ ਖਤਮ ਕਰ ਦਿੱਤਾ, ਕਿਉਂਕਿ ਉਸਨੇ ਲਵ ਮੈਰਿਜ ਕਰਵਾਈ ਸੀ। ਤਰਨਤਾਰਨ ਦੇ ਨੌਸ਼ਹਿਰਾ ਢਾਲਾ ਦੀ ਇਹ ਘਟਨਾ ਅੱਜ ਤੋਂ ਕਰੀਬ 5 ਸਾਲ ਪਹਿਲਾਂ 15 ਸਤੰਬਰ ਨੂੰ ਇੱਕ FIR ਦਰਜ ਹੁੰਦੀ ਹੈ ਕੁੜੀ ਦੇ ਭਰਾਵਾਂ ਅਤੇ ਚਾਚੇ ਦੇ ਖਿਲਾਫ ਕਿ ਇਹਨਾਂ ਦੇ ਵੱਲੋਂ ਹੀ ਕੁੜੀ ਦੀ ਜਾਨ ਲਈ ਗਈ ਹੈ, ਉਹ ਕੁੜੀ ਜਿਹਨੇ ਕਿ 1 ਸਾਲ ਪਹਿਲਾਂ ਹੀ ਲਵ ਮੈਰਿਜ ਕਰਵਾਈ ਸੀ। ਅਮਨਦੀਪ ਸਿੰਘ ਅਤੇ ਅਮਨਪ੍ਰੀਤ ਕੌਰ ਦੀ ਇਹ ਲਵ ਸਟੋਰੀ ਕਹਿ ਲਓ ਤੁਸੀਂ, ਇੱਕ ਲਵ ਸਟੋਰੀ ਵੀ ਹੈ। ਦੋਹੇ ਜਾਣੇ ਪਿਆਰ ਕਰਦੇ ਸੀ, ਘਰਦਿਆਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਗਈ, ਕੁੜੀ ਦੇ ਘਰ ਦੇ ਪਹਿਲਾਂ ਨਹੀਂ ਮੰਨੇ, ਪਰ ਫਿਰ ਵੀ ਦੋਹਾਂ ਨੇ ਵਿਆਹ ਕਰ ਲਿਆ ਤੇ ਬਾਅਦ ਦੇ ਵਿੱਚ ਕੁੜੀ ਦੇ ਪਰਿਵਾਰਕ ਮੈਂਬਰ ਮੰਨ ਗਏ ਸੀ, ਕਿਉਂਕਿ ਜਾਤ ਪਾਤ ਦਾ ਇੱਥੇ ਕੋਈ ਮਸਲਾ ਨਹੀਂ ਸੀ। ਉਹਨਾਂ ਨੇ ਕਿਹਾ ਕਿ ਸਭ ਕੁਝ ਠੀਕ ਹੈ। ਹਾਂ, ਸਾਨੂੰ ਥੋੜ੍ਹਾ ਜਿਹਾ ਗੁੱਸਾ ਜ਼ਰੂਰ ਸੀ ਕਿ ਕੁੜੀ ਨੇ ਆਪਣੀ ਮਰਜ਼ੀ ਦੇ ਨਾਲ ਮੁੰਡਾ ਲੱਭਿਆ, ਪਰ ਬਾਅਦ ਦੇ ਵਿੱਚ ਉਹ ਰਾਜ਼ੀ ਹੋ ਗਏ ਸੀ, ਆਪਸ ਦੇ ਵਿੱਚ ਮਿਲਣਾ ਸ਼ੁਰੂ ਕਰ ਦਿੱਤਾ ਸੀ। ਪਰ ਇਸ ਵਿਆਹ ਤੋਂ ਹਲੇ ਵੀ ਕੁਝ ਜਾਣੇ ਨਾਰਾਜ਼ ਸੀ, ਜੋ ਕਿ ਇਸ ਕੁੜੀ ਦੇ ਰਿਸ਼ਤੇਦਾਰ ਹੀ ਸੀ, ਰਿਸ਼ਤੇ ਦੇ ਵਿੱਚ ਭਰਾ ਲੱਗਦੇ ਸੀ ਅਤੇ ਇਹਨਾਂ ਭਰਾਵਾਂ ਦੇ ਵੱਲੋਂ ਹੀ ਗੋਲੀਆਂ ਮਾਰ ਕੇ ਸਰੇਆਮ ਹੀ ਆਪਣੀ ਹੀ ਭੈਣ ਅਤੇ ਜੀਜੇ ਨੂੰ ਖਤਮ ਕਰ ਦਿੱਤਾ ਗਿਆ। ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਣ ਤੋਂ ਬਾਅਦ ਵਾਪਸ ਆ ਰਿਹਾ ਇਹ ਨਵਾਂ ਵਿਆਹਿਆ ਜੋੜਾ ਮੋਟਰਸਾਈਕਲ ਤੇ ਸਵਾਰ ਹੋ ਕੇ ਆਪਣੇ ਘਰ ਨੂੰ ਜਾ ਰਿਹਾ ਸੀ ਕਿ ਰਾਹ ਦੇ ਵਿੱਚ ਇੱਕ ਕਾਰ ਜਿਹਦੇ ਵਿੱਚ ਕੁਝ ਬੰਦੇ ਸਵਾਰ ਸੀ, ਉਹਨਾਂ ਦੇ ਵੱਲੋਂ ਮੋਟਰਸਾਈਕਲ ਨੂੰ ਟੱਕਰ ਮਾਰੀ ਗਈ। ਟੱਕਰ ਮਾਰਨ ਤੋਂ ਬਾਅਦ ਜਿਵੇਂ ਹੀ ਇਹ ਹੇਠਾਂ ਗਿਰਦੇ ਨੇ, ਰੁਕ ਜਾਂਦੇ ਨੇ, ਤਾਂ ਗੋਲੀਆਂ ਚਲਾਈਆਂ ਜਾਂਦੀਆਂ ਨੇ। ਉੱਥੇ ਹੀ ਅਮਨਪ੍ਰੀਤ ਨੂੰ ਸਰੇਆਮ ਪਿੰਡ ਦੇ ਵਿੱਚੋਂ ਵਿੱਚ ਸੜਕ ਦੇ ਉੱਪਰ ਮਾਰ ਦਿੱਤਾ ਗਿਆ।
ਜੀਜੇ ਨੂੰ ਵੀ ਗੋਲੀਆਂ ਮਾਰੀਆਂ ਤੇ ਉਸ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਵੀ ਲਿਜਾਇਆ ਗਿਆ। ਬਾਅਦ ਦੇ ਵਿੱਚ ਪਤਾ ਲੱਗਦਾ ਹੈ ਕਿ ਉਸ ਦੀ ਵੀ ਜਾਨ ਚਲੀ ਗਈ। ਇਹ ਮਾੜੀ ਘਟਨਾ ਹੋਣ ਤੋਂ ਬਾਅਦ ਕੁੜੀ ਦੇ ਮਾਪਿਓ ਰੋ ਰੋ ਕੇ ਦੱਸਦੇ ਨੇ ਕਿ ਅਸੀਂ ਆਪਣੀ ਕੁੜੀ ਦੇ ਖਿਲਾਫ ਨਹੀਂ ਸੀ, ਸਾਨੂੰ ਥੋੜ੍ਹਾ ਜਿਹਾ ਗੁੱਸਾ ਜ਼ਰੂਰ ਸੀ ਕਿ ਉਹਨੇ ਇਹ ਕੀ ਫੈਸਲਾ ਕੀਤਾ, ਪਰ ਬਾਅਦ ਦੇ ਵਿੱਚ ਅਸੀਂ ਰਾਜ਼ੀ ਹੋ ਗਏ ਸੀ, ਅਸੀਂ ਆਪਸ ਦੇ ਵਿੱਚ ਮਿਲ ਜੁਲ ਰਹੇ ਸੀ, ਪਰ ਇਹ ਨਹੀਂ ਪਤਾ ਸੀ ਕਿ ਉਸਦੇ ਭਰਾ ਇਹ ਸਭ ਕੁਝ ਕਰ ਦੇਣਗੇ। ਹਾਲਾਂਕਿ ਉਹ ਧਮਕੀਆਂ ਜ਼ਰੂਰ ਦਿੰਦੇ ਹੁੰਦੇ ਸੀ ਕਿ ਅਸੀਂ ਇਹੋ ਜਿਹਾ ਕੁਝ ਕਰਾਂਗੇ, ਇਸ ਨੂੰ ਇਸ ਕੁੜੀ ਦੇ ਕੀਤੇ ਦਾ ਸਬਕ ਸਿਖਾਵਾਂਗੇ। ਪਰ ਅੱਜ ਇਹ ਸਾਰੀ ਸੱਚਾਈ, ਇਹ ਸਾਰੇ ਹਾਲਾਤ ਤੁਹਾਡੇ ਸਾਹਮਣੇ ਨੇ। ਥੋੜ੍ਹੇ ਜਿਹੇ ਗੁੱਸੇ ਅਤੇ ਨਾਸਮਝੀ ਦੇ ਕਰਕੇ ਇੱਕ ਪਰਿਵਾਰ ਉਜੜਿਆ। ਉਹ ਕੁੜੀ ਮੁੰਡਾ ਜਿਨ੍ਹਾਂ ਨੇ ਮਰਜ਼ੀ ਦੇ ਨਾਲ ਵਿਆਹ ਕਰਕੇ ਆਪਣੀ ਜ਼ਿੰਦਗੀ ਵਧੀਆ ਬਤੀਤ ਕਰਨੀ ਸ਼ੁਰੂ ਕੀਤੀ ਸੀ, ਗੁਰੂ ਦਾ ਆਸ਼ੀਰਵਾਦ ਲੈ ਕੇ ਉਹ ਜੀ ਰਹੇ ਸਨ, ਉਹਨਾਂ ਦੀ ਜਾਨ ਭਰਾਵਾਂ ਦੇ ਵੱਲੋਂ ਲੈ ਲਈ ਗਈ। ਉਹ ਦੋਵੇਂ ਤਾਂ ਮਿੰਟਾਂ ਦੇ ਵਿੱਚ ਮੁੱਕ ਗਏ, ਪਿੱਛੇ ਰੋਂਦੇ ਹੋਏ ਰਹਿ ਗਏ ਉਸ ਮੁੰਡੇ ਦੇ ਮਾਪਿਓ ਅਤੇ ਇੱਧਰ ਕੁੜੀ ਦੇ ਮਾਪਿਓ। ਭਰਾ ਜਿਹੜੀ ਝੂਠੀ ਅਣਖ ਦੀ ਇੱਥੇ ਗੱਲ ਕਰ ਰਹੇ ਸੀ, ਉਹ ਕਿੱਥੇ ਹੈ? ਉਹ ਮਿੱਟੀ ਹੋ ਚੁੱਕੀ ਹੈ, ਕਿਉਂਕਿ ਲੋਕ ਇਹਨਾਂ ਨੂੰ ਹੀ ਬਾਅਦ ਦੇ ਵਿੱਚ ਗਾਲਾਂ ਕੱਢਦੇ ਨਜ਼ਰ ਆਏ ਕਿ ਇਹਨਾਂ ਨੇ ਆਪਣੀ ਨਾਸਮਝੀ ਕਰਕੇ ਕਿੰਨੇ ਹੀ ਪਰਿਵਾਰ ਖਰਾਬ ਕਰ ਦਿੱਤੇ, ਆਪਣੀ ਜ਼ਿੰਦਗੀ ਤਾਂ ਇਹਨਾਂ ਨੇ ਖਰਾਬ ਕੀਤੀ ਹੀ ਹੈ। ਇਸ ਪੂਰੀ ਘਟਨਾ ਨੂੰ ਲੈ ਕੇ ਉਸ ਸਮੇਂ ਹੋਰ ਕੀ ਕੁਝ ਸਾਹਮਣੇ ਆਇਆ ਸੀ, ਜਾਣਦੇ ਹਾਂ।
ਸਾਲ ਹੋਇਆ ਇਹਨਾਂ ਨੇ ਕੋਰਟ ਮੈਰਿਜ ਕਰਵਾਈ ਸੀ। ਕੋਈ ਗੱਲ ਨਹੀਂ, ਸਾਰੇ ਉਹਦੇ ਮਾਂ ਪਿਓ ਵੀ ਠੀਕ ਠਾਕ ਹੀ, ਰਾਜੀ ਖੁਸ਼ੀ ਹੀ ਹੁਣ। ਤੇ ਚਾਚੇ ਦੇ ਮੁੰਡਿਆਂ ਨੇ ਉਹਦੇ ਨੇ ਘਰੋਂ ਸਵੇਰੇ ਬਾਬਾ ਬੁੱਢਾ ਸਾਹਿਬ ਗਏ ਆ ਤੇ ਰਾਹ ਵਿੱਚ ਆ ਉੱਥੇ ਕੋਲ ਉਹਨਾਂ ਨੇ ਗੋਲੀਆਂ ਮਾਰ ਕੇ ਤੇ ਦੋਵਾਂ ਨੂੰ ਮਾਰਤਾ। ਮੰਗ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਉਹਨਾਂ ਨੂੰ, ਚਾਚੇ ਦੇ ਪੁੱਤਾਂ ਨੇ ਜਿਨ੍ਹਾਂ ਨੇ ਮਾਰਿਆ ਵਾ, ਕਿਉਂਕਿ ਉਹਦਾ ਮਾਂ ਪਿਓ ਤੇ ਠੀਕ ਸੀ ਹੁਣ ਇਹਦੇ ਵਿੱਚ।
ਪਹਿਲਾਂ ਕਰਾਈ ਲਵ ਮੈਰਿਜ। ਨਹੀਂ, ਪਹਿਲਾਂ ਇਹ ਇੱਥੋਂ ਘਰੋਂ ਗਏ ਆ ਆਪਣੇ 7:30 ਦਾ, 7:30 ਲਗਭਗ ਟਾਈਮ ਬਾਬਾ ਸਾਹਿਬ ਗਏ ਤੇ ਉੱਥੋਂ ਇਹ ਮੱਥਾ ਟੇਕ ਕੇ ਤੇ ਵਾਪਸ ਆਏ ਆ। ਤੇ ਉੱਥੋਂ ਰਾਏ ਤੋਂ ਪੁਰਲੇ ਬੰਨੇ ਆਉਂਦਾ ਭੈਣੀ ਵਾਲਾ ਮੋੜ, ਉੱਥੇ ਨਾ ਮਗਰੋਂ ਲਿਆ ਕੇ ਤੇ ਗੱਡੀ ਮਾਰੀ ਆ ਵਿੱਚ, ਗੱਡੀ ਮਾਰ ਕੇ ਤੇ ਮੋਟਰਸਾਈਕਲ ਡਿੱਗ ਲਿਆ, ਡੇਗ ਕੇ ਤੇ ਮੁੜ ਕੇ ਦੋਵਾਂ ਨੂੰ ਗੋਲੀਆਂ ਮਾਰ ਦਿੱਤੀਆਂ। ਗੋਲੀਆਂ ਮਾਰ ਕੇ ਤੇ ਮੁੜ ਕੇ ਇੱਥੇ ਗੱਡੀ ਲੱਦ ਕੇ ਤੇ ਸਾਡਾ ਮੋੜ ਜਿਹੜਾ ਸਾਡੇ ਘਰ ਸਾਡੇ ਨੂੰ ਮੋੜ ਮੋੜਦਾ, ਉੱਥੇ ਲਿਆ ਕੇ ਸੁੱਟ ਕੇ ਲਿਆ ਕੇ ਤੇ ਉੱਥੇ ਫਿਰ ਗੋਲੀਆਂ ਮਾਰੀਆਂ। ਤੇ ਸਾਨੂੰ ਬਾਅਦ ਚ ਪਤਾ ਲੱਗਾ ਵੀ ਇਹ ਤੁਹਾਡਾ ਕੁੜੀ ਮੁੰਡਾ ਮਾਰ ਕੇ ਸੁੱਟ ਗਿਆ। ਬੰਦੇ ਉਹ ਗਹਿਰੀ ਦੇ, ਇਹ ਕੁੜੀ ਦੇ ਤਾਏ ਦਾ ਮੁੰਡਾ ਆ, ਤਾਏ ਦਾ ਮੁੰਡਾ, ਦੋ ਤਾਏ ਦੇ ਮੁੰਡਿਆਂ ਤੇ ਇੱਕ ਉਹਦਾ ਚਾਚਾ। ਸਾਡੀ ਮੰਗ ਇਹੋ ਵੀ ਉਹਨਾਂ ਨੂੰ ਮਤਲਬ ਜੋ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ।
ਜੀ, ਅੱਜ ਕਰੀਬ 8:15, 8:30 ਵਜੇ ਦਾ ਵਾਰਦਾਤ ਹੈਗੀ ਹੈ। ਇਹ ਇੱਕ ਪਤੀ ਪਤਨੀ ਹੈਗੇ ਨੇ, ਅਮਨਦੀਪ ਸਿੰਘ ਅਤੇ ਅਮਨਪ੍ਰੀਤ ਕੌਰ। ਇਹਨਾਂ ਦੋਵਾਂ ਦਾ ਪਿੰਡ ਹੈਗਾ ਨੌਸ਼ਹਿਰਾ ਢਾਲਾ। ਇਹਨਾਂ ਨੇ ਕਰੀਬ 1 ਸਾਲ ਪਹਿਲਾਂ ਲਵ ਮੈਰਿਜ ਕਰਵਾਈ ਸੀਗੀ ਔਰ ਇਸੇ ਰੰਜਿਸ਼ ਦੇ ਆਧਾਰ ਤੇ ਲੜਕੀ ਦਾ ਜਿਹੜੇ ਕੁਝ ਚਾਚੇ ਤਾਏ ਦੇ ਪੁੱਤਾਂ ਨੇ ਅੱਜ ਅਟੈਕ ਕਰਕੇ ਤੇ ਇਹਨਾਂ ਤੇ ਹਮਲਾ ਕੀਤਾ ਔਰ ਇਹਨਾਂ ਦੋਵਾਂ ਦੀ ਮੌਤ ਹੋ ਗਈ ਹੈ। ਇਹਨਾਂ ਤੇ ਅਸੀਂ ਦੋਸ਼ੀਆਂ ਤੇ ਬਾਈ ਨੇਮ 302 ਦਾ ਪਰਚਾ ਦਰਜ ਕਰਕੇ ਅਸੀਂ ਆਪਣੀ ਰੇਡ ਪਾਰਟੀਆਂ ਰਵਾਨਾ ਕਰ ਦਿੱਤੀਆਂ ਨੇ ਔਰ ਡੈੱਡ ਬੋਡੀ ਜਿਹੜੀਆਂ ਹੈਗੀਆਂ ਉਹ ਸਿਵਲ ਹਸਪਤਾਲ ਅੰਮ੍ਰਿਤਸਰ ਤਰਨਤਾਰਨ ਭੇਜ ਦਿੱਤੀਆਂ। ਇਹਦੇ ਵਿੱਚ ਚਾਰ ਪੰਜ ਬੰਦੇ ਬਾਈ ਨੇਮ ਪਾਏ ਨੇ, ਜੋ ਉਹਨਾਂ ਨੇ ਮਦਈ ਪਾਰਟੀ ਨੇ ਲਿਖਾਏ ਨੇ, ਔਰ ਕੁਝ ਅਣਪਛਾਤੇ ਬੰਦੇ ਹੈਗੇ ਆ। ਇਹਦੇ ਵਿੱਚ ਵੀ ਜਿਹੜਾ ਵਾ ਸਖਤੀ ਨਾਲ ਕਾਰਵਾਈ ਕੀਤੀ ਜਾਊਗੀ ਔਰ ਜਿੰਨੇ ਵੀ ਦੋਸ਼ੀ ਹੈਗੇ ਨੇ, ਸਾਡੀਆਂ ਪੁਲਿਸ ਪਾਰਟੀ ਰਵਾਨਾ ਹੋ ਗਈਆਂ ਔਰ ਜਲਦੀ ਤੋਂ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰਨ ਦੀ ਹਰ ਸੰਭਵ ਕੋਸ਼ਿਸ਼ ਕੀਤੀ ਜਾ।
ਪੰਜਾਬ ਦੇ ਵਿੱਚ ਹੋਈਆਂ ਵਾਰਦਾਤਾਵਾਂ ਤੇ ਹੋ ਰਹੀਆਂ ਇਹੋ ਜਿਹੀਆਂ ਘਟਨਾਵਾਂ ਜਿਨ੍ਹਾਂ ਤੋਂ ਸਾਨੂੰ ਸਬਕ ਲੈਣ ਦੀ ਲੋੜ ਹੈ। ਕਈ ਵਾਰ ਕੁਝ ਇਹੋ ਜਿਹੀਆਂ ਅਚਨਚੇਤ ਘਟਨਾਵਾਂ ਹੋ ਜਾਂਦੀਆਂ ਨੇ ਜਿਨ੍ਹਾਂ ਤੇ ਯਕੀਨ ਕਰਨਾ ਵੀ ਔਖਾ ਹੁੰਦਾ ਹੈ। ਕਈ ਵਾਰ ਸਾਡੇ ਹਾਲਾਤ ਇਹੋ ਜਿਹੇ ਬਣ ਜਾਂਦੇ ਨੇ ਕਿ ਸਾਡਾ ਉਹਨਾਂ ਦੇ ਵਿੱਚੋਂ ਲੰਘਣਾ ਔਖਾ ਹੁੰਦਾ ਹੈ, ਸਾਨੂੰ ਡਿਸੀਜਨ ਨਹੀਂ ਲੈਣੇ ਆਉਂਦੇ, ਅਸੀਂ ਸਮਝ ਨਹੀਂ ਪਾਉਂਦੇ ਕਿ ਇਹਨਾਂ ਹਾਲਾਤਾਂ ਦੇ ਵਿੱਚ ਕੀਤਾ ਕੀ ਜਾਵੇ। ਇਸ ਦੇ ਲਈ ਜਾਂ ਤਾਂ ਸਾਨੂੰ ਕਿਸੇ ਬਜ਼ੁਰਗ ਦੇ ਕੋਲੋਂ ਸਲਾਹ ਲੈਣੀ ਚਾਹੀਦੀ ਹੈ ਜਿਨ੍ਹਾਂ ਨੇ ਕਿ ਆਪਣੇ ਸਮੇਂ ਦੇ ਵਿੱਚ ਇਹ ਕੁਝ ਦੇਖਿਆ ਜਾਂ ਹੰਢਾਇਆ ਹੋਵੇ, ਜਾਂ ਫਿਰ ਉਹ ਗੱਲਾਂ ਨੂੰ ਪੜ੍ਹਨਾ ਸੁਣਨਾ ਚਾਹੀਦਾ ਹੈ ਜੋ ਹੁਣ ਵਾਪਰ ਚੁੱਕੀਆਂ ਨੇ ਅਤੇ ਉਹਨਾਂ ਦਾ ਅੰਜਾਮ ਕੀ ਹੋਇਆ ਸੀ, ਉਹਨਾਂ ਤੋਂ ਅਸੀਂ ਕੁਝ ਸਿੱਖ ਸਕਦੇ ਹਾਂ। ਲਵ ਮੈਰਿਜ ਕਰਨਾ ਕੋਈ ਨਵੀਂ ਗੱਲ ਨਹੀਂ ਹੈ। ਕਾਫੀ ਲੰਮੇ ਸਮੇਂ ਤੋਂ ਮੁੰਡਾ ਤੇ ਕੁੜੀ ਦੇ ਵੱਲੋਂ ਮਰਜ਼ੀ ਦੇ ਨਾਲ ਵਿਆਹ ਕਰਵਾਏ ਜਾਂਦੇ ਨੇ। ਪਿਆਰ ਵਿਆਹ ਦਾ ਨਾਮ ਹੋਇਆ, ਲਵ ਮੈਰਿਜ ਦਾ ਨਾਮ ਦਿੱਤਾ ਗਿਆ, ਘਰਦਿਆਂ ਨੂੰ ਮਨਾ ਕੇ ਇਸ ਨੂੰ ਅਰੇਂਜ ਬਣਾਇਆ ਗਿਆ, ਪਰ ਇਸ ਦੇ ਚਲਦੇ ਹੋਏ ਕਿੰਨੇ ਹੀ ਘਰ ਉਜੜੇ ਵੀ ਨੇ। ਇੱਥੇ ਜ਼ਰੂਰਤ ਸੀ ਸਿਰਫ ਥੋੜ੍ਹੀ ਜਿਹੀ ਸਮਝਦਾਰੀ ਦੇ ਨਾਲ ਚੱਲਣ ਦੀ ਅਤੇ ਇਸ ਪੂਰੀ ਕਹਾਣੀ ਦੇ ਵਿੱਚ ਜੋ ਅੱਜ ਅਸੀਂ ਤੁਹਾਨੂੰ ਸੁਣਾਉਣ ਜਾ ਰਹੇ ਹਾਂ, ਇਸ ਦੇ ਵਿੱਚ ਮਾਪਿਓ ਨੇ ਬਿਲਕੁਲ ਆਪਣੀ ਸੋਚ ਸਮਝ ਰੱਖੀ। ਜਿੱਥੇ ਗੁੱਸਾ ਕਰਨ ਦਾ ਸਮਾਂ ਸੀ ਗੁੱਸਾ ਕੀਤਾ, ਜਿੱਥੇ ਮੰਨ ਜਾਣ ਦਾ ਸਮਾਂ ਸੀ ਉੱਥੇ ਉਹ ਮੰਨ ਵੀ ਗਏ। ਫਿਰ ਚਾਚੇ ਤਾਏ ਤੇ ਭਰਾਵਾਂ ਨੂੰ ਅਜਿਹਾ ਕੀ ਹੋਇਆ ਕਿ ਉਹਨਾਂ ਨੇ ਆਪਣੀ ਹੀ ਘਰ ਦੀ ਧੀ ਨੂੰ ਸਰੇਆਮ ਹੀ ਮਾਰ ਦਿੱਤਾ, ਸਰੇਆਮ ਹੀ ਖਤਮ ਕਰ ਦਿੱਤਾ, ਕਿਉਂਕਿ ਉਸਨੇ ਲਵ ਮੈਰਿਜ ਕਰਵਾਈ ਸੀ। ਤਰਨਤਾਰਨ ਤੇ ਨੌਸ਼ਹਿਰਾ ਢਾਲਾ ਦੀ ਇਹ ਘਟਨਾ।